ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜਾਂਗੇ ਮੁਹਾਰਨੀ। ਮੁਕਤਾ ਅ, ਕੰਨਾ ਆ, ਸਿਆਰੀ ਈ, ਬਿਹਾਰੀ ਈ, ਔਂਕੜ ਊ, ਦਲੈਂਕੜ ਊ, ਲਾਵਾਂ ਏ, ਦੁਲਾਵਾਂ ਐ, ਹੋੜਾ ਓ, ਕਨੌੜਾ ਔ, ਟਿੱਪੀ ਅੰਗ, ਕੰਨਾ ਬਿੰਦੀ ਆਂ। ਇਸ ਤੋਂ ਬਾਅਦ ਵਿਅੰਜਨ ਦੇ ਨਾਲ ਸੱਸਾ ਵਿਅੰਜਨ। ਮੁਕਤਾ ਸ, ਕੰਨਾ ਸਾ, ਸਿਆਰੀ ਸੇ, ਬਿਹਾਰੀ ਸੀ, ਔਂਕੜ ਸੂ, ਦਲੈਂਕੜ ਸੂ, ਲਾਵਾਂ ਸੇ, ਦੁਲਾਵਾਂ ਸੈ, ਹੋੜਾ ਸੋ, ਕਨੌੜਾ ਸੌ, ਟਿੱਪੀ ਸੰਗ, ਕੰਨਾ ਬਿੰਦੀ ਸਾਂ। ਮੁਕਤਾ ਹ, ਕੰਨਾ ਹਾ, ਸਿਆਰੀ ਹੇ, ਬਿਹਾਰੀ ਹੀ, ਔਂਕੜ ਹੂ, ਦਲੈਂਕੜ ਹੂ, ਲਾਵਾਂ ਹੇ, ਦੁਲਾਵਾਂ ਹੈ, ਹੋੜਾ ਹੋ, ਕਨੌੜਾ ਹੌ, ਟਿੱਪੀ ਹੰਗ, ਕੰਨਾ ਬਿੰਦੀ ਹਾਂ। ਮੁਕਤਾ ਕ, ਕੰਨਾ ਕਾ, ਸਿਆਰੀ ਕੇ, ਬਿਹਾਰੀ ਕੀ, ਔਂਕੜ ਕੁ, ਦਲੈਂਕੜ ਕੂ, ਲਾਵਾਂ ਕੇ, ਦੁਲਾਵਾਂ ਕੈ, ਹੋੜਾ ਕੋ, ਕਨੌੜਾ ਕੌ, ਟਿੱਪੀ ਕੰਗ, ਕੰਨਾ ਬਿੰਦੀ ਕਾਂ। ਖੱਖੇ ਨਾਲ ਮੁਕਤਾ ਖ, ਕੰਨਾ ਖਾ, ਸਿਆਰੀ ਖੇ, ਬਿਹਾਰੀ ਖੀ, ਔਂਕੜ ਖੂ, ਦਲੈਂਕੜ ਖੂ, ਲਾਵਾਂ ਖੇ, ਦੁਲਾਵਾਂ ਖੈ, ਹੋੜਾ ਖੋ, ਕਨੌੜਾ ਖੌ, ਟਿੱਪੀ ਖੰਗ, ਕੰਨਾ ਬਿੰਦੀ ਖਾਂ।
ਮੁਕਤਾ ਗ, ਕੰਨਾ ਗਾ, ਸਿਹਾਰੀ ਗੇ, ਬਿਹਾਰੀ ਗੀ, ਔਂਕੜ ਗੁ, ਦਲੈਂਕੜ ਗੂ, ਲਾਵਾਂ ਗੇ, ਦੁਲਾਵਾਂ ਗੈ, ਹੋੜਾ ਗੋ, ਕਨੌੜਾ ਗੌ, ਟਿੱਪੀ ਗੰਗ, ਕੰਨਾ ਬਿੰਦੀ ਗਾਂ। ਮੁਕਤਾ ਕ, ਕੰਨਾ ਕਾ, ਸਿਹਾਰੀ ਕੀ, ਬਿਹਾਰੀ ਕੀ, ਔਂਕੜ ਕੁ, ਦਲੈਂਕੜ ਘੂ, ਲਾਵਾਂ ਕੇ, ਦੁਲਾਵਾਂ ਕੈ, ਹੋੜਾ ਕੋ, ਕਨੌੜਾ ਕੌ, ਟਿੱਪੀ ਘੰਗ, ਕੰਨਾ ਬਿੰਦੀ ਕਾਂ ਕਾਂ। ਠੀਕ ਹੈ, ਜਿਵੇਂ ਹੁਣ ਆਪਾਂ ਰੈਂਡਮਲੀ ਵੀ ਪੜ੍ਹਦੇ ਹਾਂ। ਦੇਖੋ, ਦਲੈਂਕੜ ਹੂ, ਔਂਕੜ ਕੂ, ਲਾਵਾਂ ਖੇ, ਦਲਾਵਾਂ ਲਾਵਾਂ ਸੇ, ਦਲੈਂਕੜ ਊ। ਇਸ ਤਰ੍ਹਾਂ ਜਿੰਨਾ ਤੱਕ ਅਸੀਂ ਮੁਹਾਰਨੀ ਦਾ ਸਹੀ ਉਚਾਰਨ ਨਹੀਂ ਸਿੱਖਾਂਗੇ, ਸਾਨੂੰ ਪੰਜਾਬੀ ਭਾਸ਼ਾ ਜਿਹੜੀ ਆ ਪੜ੍ਹਨੀ ਅਤੇ ਬੋਲਣੀ ਨਹੀਂ ਆਵੇਗੀ। ਇਸ ਤਰ੍ਹਾਂ ਅਸੀਂ ਪ੍ਰੈਕਟਿਸ ਕਰਾਂਗੇ। ਕੱਲ੍ਹ ਨੂੰ ਅਸੀਂ ਅੱਗੇ ਵਾਲੇ ਵਿਅੰਜਨਾਂ ਨਾਲ ਸਵਰ ਧੁਨੀਆਂ ਦਾ ਉਚਾਰਨ ਕਿਵੇਂ ਹੁੰਦਾ ਹੈ, ਉਹ ਸਿੱਖਾਂਗੇ। ਉਦੋਂ ਤੱਕ ਕਰੋ ਦੁਹਰਾਈ। ਧੰਨਵਾਦ।